ਤਾਂ ਜਿਹੜੇ ਬਿਜਲੀ ਕੰਪਨੀਆਂ ਨਾਲ ਐਗਰੀਮੈਂਟ ਨੇ, ਕਿਉਂ ਨਹੀਂ ਮਾਫ ਕਰਦੇ? ਇਹ ਤਾਂ ਕਰਕੇ ਪ੍ਰਾਈਵੇਟ ਕੰਪਨੀਆਂ ਦਾ ਹਿੱਸਾ ਸੀ, ਉਦੋਂ ਅਕਾਲੀਆਂ ਨੂੰ ਜਾਂਦਾ ਸੀ, ਹੁਣ ਇਹਨਾਂ ਦੇ ਮੰਤਰੀਆਂ ਨੂੰ ਦੇਣਾ ਸ਼ੁਰੂ ਕਰ ਦਿੱਤਾ। ਸੋ ਇਸੇ ਕਰਕੇ ਜਿਹੜੇ ਐਗਰੀਮੈਂਟ ਨੇ ਉਹਨਾਂ ਨੂੰ ਰੱਦ ਨਹੀਂ ਕਰ ਰਹੇ, ਇਸੇ ਕਰਕੇ ਜਿਹੜਾ ਬੋਝ ਆ ਉਹ ਲੋਕਾਂ ਤੇ ਪੈ ਰਿਹਾ। ਇਸੇ ਕਰਕੇ ਜਿਹੜਾ punjab ਦਾ ਖਜ਼ਾਨਾ ਹੈ ਉਹ ਖਾਲੀ ਹੈ। ਇਸੇ ਕਰਕੇ ਜਿਹੜਾ punjab ਹੈ ਉਹ ਕਰਜ਼ਈ ਹੁੰਦਾ ਜਾ ਰਿਹਾ ਹੈ, ਕਿਉਂਕਿ ਜਿਹੜੀ ਇਹਨਾਂ ਦੀ ਨੀਅਤ ਨਹੀਂ ਕਿ ਜਿਹੜੇ punjab ਦੇ ਲੋਕ ਹੈ ਜਾਂ ਜਿਹੜਾ punjab ਹੈ ਉਹਨੂੰ ਕਰਜ਼ੇ ਤੋਂ ਮੁਕਤ ਕਰਨਾ ਹੈ। ਇਸੇ ਕਰਕੇ ਭਰਾਵੋ, ਇਹ ਤੁਹਾਨੂੰ ਬੇਨਤੀ ਹੈ ਕਿ ਜਿੰਨਾ ਟਾਈਮ ਰਾਜਨੀਤੀ 'ਚ ਜਿਹੜੇ ਆ ਵਪਾਰੀ ਉਹ ਰਹਿਣਗੇ, ਓਨਾ ਟਾਈਮ punjab ਕਰਜ਼ਾ ਮੁਕਤ ਨਹੀਂ ਹੁੰਦਾ, ਓਨਾ ਟਾਈਮ punjab ਦੀ ਬਿਜਲੀ ਸਸਤੀ ਨਹੀਂ ਮਿਲਣੀ, ਓਨਾ ਟਾਈਮ ਜਿਹੜੇ punjab ਦੇ ਕਿਸਾਨ ਹੈ ਉਹਨਾਂ ਦਾ ਕਰਜ਼ਾ ਨਹੀਂ ਲਹਿਣਾ, ਓਨਾ ਟਾਈਮ punjab 'ਚ ਇਸੇ ਤਰ੍ਹਾਂ ਲੁੱਟ ਖਸੁੱਟ ਚੱਲਦੀ ਰਹਿਣੀ ਹੈ। ਜੇ punjab ਨੂੰ ਬਚਾਉਣਾ ਤਾਂ ਇਦਾਂ ਦੇ ਲੋਕ bhagwant Singh mann ਵਰਗੇ ਜਿਹੜੇ ਰਾਜਨੀਤੀ ਧੰਦਾ ਕਰਨ ਨਹੀਂ ਆਉਂਦੇ, ਜਿਹੜੇ ਵਪਾਰ ਕਰਨ ਨਹੀਂ ਆਉਂਦੇ, ਇਦਾਂ ਦੇ ਲੋਕ ਲੈ ਕੇ ਆਉਣੇ ਪੈਣੇ ਆ। ਜਿਹੜੇ ਉਹ ਲੋਕ ਨੇ ਕੇਵਲ ਸਿੰਘ ਢਿੱਲੋਂ ਵਰਗੇ, ਜਿਹੜੇ ਦਾਰੂ ਦੀਆਂ ਬੋਤਲਾਂ ਤੇ ਇਲੈਕਸ਼ਨਾਂ ਲੜਦੇ ਆ, ਉਹ ਕਦੇ punjab ਤੋਂ ਨਸ਼ਾ ਖਤਮ ਨਹੀਂ ਕਰ ਸਕਦੇ। ਉਹ ਕਦੇ punjab ਦੇ ਪੁੱਤ ਜਿਹੜੇ ਨਸ਼ੇ ਕਰਕੇ ਮਰਦੇ ਆ ਉਹਨਾਂ ਨੂੰ ਮਰਨੋਂ ਨਹੀਂ ਬਚਾ ਸਕਦੇ, ਉਹ punjab ਨੂੰ ਨਹੀਂ ਬਚਾ ਸਕਦੇ। punjab ਨੂੰ ਉਹੀ ਬਚਾਉਣਗੇ ਜਿਹੜੇ ਰਾਜਨੀਤੀ ਨੂੰ ਧੰਦਾ ਨਹੀਂ ਸੇਵਾ ਸਮਝਦੇ ਆ। ਅਸੀਂ ਦਿੱਲੀ 'ਚ ਬਦਲਾਅ ਲੈ ਕੇ ਆਂਦਾ, ਅਸੀਂ ਦਿੱਲੀ 'ਚ ਜਿਹੜੀ ਇੱਥੇ ਬਿਜਲੀ ਦਸ ਰੁਪਏ ਆ, ਅਸੀਂ ਦਿੱਲੀ 'ਚ ਇੱਕ ਰੁਪਿਆ ਕਰਕੇ ਦਿਖਾਈ ਹੈ। ਅਸੀਂ ਉੱਥੇ ਕਿਸਾਨਾਂ ਨੂੰ ਜਿਹੜੇ ਬਣਦੇ ਫਸਲ ਦੇ ਮੁੱਲ ਹੈ, ਉੱਥੇ ਸਵਾਮੀਨਾਥਨ ਰਿਪੋਰਟ ਤੱਕ ਲਾਗੂ ਕਰਕੇ ਦਿਖਾਈ ਹੈ।
ਅੱਠ ਸੌ ਰੁਪਏ ਦਾ ਫਰਕ ਪੈ ਗਿਆ ਇੱਕ ਕੁਇੰਟਲ।
ਅੱਠ ਸੌ ਰੁਪਏ ਦਾ ਫਰਕ ਪੈ ਗਿਆ ਇੱਕ ਕੁਇੰਟਲ ਪਿੱਛੇ। ਉਹ ਤਾਂ ਕਰਕੇ ਹੈ ਕਿਉਂਕਿ ਜਿਹੜੀ ਉੱਥੇ ਸਰਕਾਰ ਹੈ ਉਹ ਵਪਾਰੀਆਂ ਦੀ ਸਰਕਾਰ ਨਹੀਂ, ਲੋਕਾਂ ਦੀ ਸਰਕਾਰ ਹੈ। ਉੱਥੇ ਜਿਹੜੇ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਰਾਜਨੀਤੀ ਨੂੰ ਸੇਵਾ ਸਮਝਿਆ। ਇਸੇ ਕਰਕੇ ਇਹ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਬਰਨਾਲੇ ਜ਼ਿਲ੍ਹੇ ਨੇ ਪਹਿਲਾਂ ਵੀ aam aadmi party ਦਾ ਬਹੁਤ ਸਾਥ ਦਿੱਤਾ, ਮੇਰਾ ਵੀ ਤੁਸੀਂ, ਕਿਉਂਕਿ ਨਾ ਤਾਂ ਮੈਂ ਸ਼ਰਾਬਾਂ ਵੰਡੀਆਂ, ਨਾ ਮੈਂ ਪੈਸੇ ਵੰਡੇ, ਫਿਰ ਵੀ ਤੁਸੀਂ ਇੱਕ ਧਨਾੜ ਬੰਦੇ ਨੂੰ ਹਰਾ ਕੇ ਮੈਨੂੰ punjab ਦੀ ਜਿਹੜੀ ਵਿਧਾਨ ਸਭਾ 'ਚ ਉੱਥੇ ਪਹੁੰਚਾਇਆ। ਇਹਦੇ ਲਈ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਮੈਂ ਜਿੰਨੇ ਜੋਗਾ ਹੈਗਾ ਤੁਹਾਡੀ ਆਵਾਜ਼ ਵੀ ਬੁਲੰਦ ਕਰਦਾ। ਮੈਂ ਐਸਾ ਕੋਈ ਮੁੱਦਾ ਨਹੀਂ ਹੋਊਗਾ ਵਿਧਾਨ ਸਭਾ, ਚਾਹੇ ਉਹ ਨਸ਼ਿਆਂ ਦਾ ਹੋਵੇ, ਚਾਹੇ ਉਹ ਟੀਚਰਾਂ ਦਾ ਹੋਵੇ, ਚਾਹੇ ਉਹ ਬੇਰੁਜ਼ਗਾਰਾਂ ਦਾ ਹੋਵੇ, ਚਾਹੇ ਜਿਹੜੇ ਸਤਾਈ ਹਜ਼ਾਰ ਕੰਟਰੈਕਟ ਵਰਕਰ ਭਰਤੀ ਕੀਤੇ ਗਏ, ਚਾਹੇ ਜਿਹੜੇ ਵੀਹ ਹਜ਼ਾਰ ਆਊਟਸੋਰਸ ਰਾਹੀਂ ਭਰਤੀ ਕੀਤੇ ਗਏ ਆ, ਉਹਨਾਂ ਦੀਆਂ ਮੰਗਾਂ ਹੋਣ, ਚਾਹੇ ਮਿਡ, ਚਾਹੇ ਆਂਗਣਵਾੜੀ ਵਾਲਿਆਂ ਦੀ, ਚਾਹੇ ਆਸ਼ਾ ਵਰਕਰ ਦੀ, ਹਰ ਇੱਕ ਦੀ ਆਵਾਜ਼ ਅਸੀਂ ਉੱਥੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਨੇ ਐਤਕੀ ਮੈਂ ਵਿਧਾਨ ਸਭਾ 'ਚ ਉਠਾਈ ਹੈ। ਆ ਬੱਚਿਆਂ ਦੀਆਂ ਜਿਹੜੇ ਸਾਡੇ ਸਟੂਡੈਂਟ ਹੈ, ਇਹਨਾਂ ਦੀ ਆਵਾਜ਼ ਉੱਥੇ ਉਠਾਈ ਹੈ। ਇਸੇ ਤਰ੍ਹਾਂ ਉਠਾਉਂਦੇ ਰਹਾਂਗੇ। ਪਰ ਇਹ ਤੁਹਾਨੂੰ ਬੇਨਤੀ ਹੈ ਕਿ ਰਾਜਨੀਤੀ punjab ਦੀ ਬਦਲਣੀ ਸ਼ੁਰੂ ਹੋਈ ਹੈ, ਇਹ ਆਪਾਂ ਪੂਰੀ ਤਰ੍ਹਾਂ ਬਦਲ ਕੇ ਰੱਖਣੀ ਹੈ। ਕੋਈ ਗੱਲ ਨਹੀਂ, ਐਤਕੀ ਆਪਾਂ ਵਿਰੋਧੀ ਧਿਰ ਚ ਆਏ ਆ, ਅਗਲੀ ਵਾਰੀ ਸਰਕਾਰ ਵੀ ਆਊਗੀ। ਹਾਂਜੀ, ਸਹੀ ਗੱਲ ਹੈ, ਕੰਮ ਸਿੱਖ ਲਿਆ, ਸਾਨੂੰ ਦਾਅ ਪੇਚ ਪਤਾ ਲੱਗ ਗਏ। ਪਰ ਇਹਨਾਂ ਗੱਲਾਂ 'ਚ ਨਾ ਆਇਆ ਕਰੋ ਜਿਹੜੇ ਕਹਿੰਦੇ ਆ ਜੀ ਝਾੜੂ ਹੁਣ ਤਾਂ ਆਏ ਹੋ ਗਿਆ, ਆਏ ਹੋ ਗਿਆ। ਪਹਿਲਾਂ ਸਾਡਾ ਕੋਈ ਐਮਐਲਏ ਨਹੀਂ ਸੀ, ਜ਼ੀਰੋ ਤੇ ਵੀਹ ਤੇ ਗਏ ਆ, ਵੀਹ ਤੋਂ ਕੋਈ ਨਹੀਂ ਸੱਠ ਤੇ ਵੀ ਚਲੇ ਜਾਵਾਂਗੇ। ਪੌੜੀ ਚੜ੍ਹੇ ਤਾਂ ਸਹੀ, ਪਹਿਲਾਂ ਤਾਂ ਥੱਲੇ ਹੀ ਖੜੇ ਸੀ, ਵਿਚਾਲੇ ਜੇ ਪਹੁੰਚਿਆ ਸਿਖਰ ਤੇ ਪਹੁੰਚ ਜਾਂਗੇ। ਪਹਿਲਾਂ ਤੁਸੀਂ ਤੁਸੀਂ ਸਾਨੂੰ ਵਿਰੋਧੀ ਧਿਰ 'ਚ ਬਿਠਾਇਆ, ਤੁਸੀਂ ਸੱਤਾ 'ਚ ਬਿਠਾਉਣਾ, ਪਰ ਜਿਹੜੀ ਨਵੀਂ ਰਾਜਨੀਤੀ ਸ਼ੁਰੂ ਹੋਈ ਹੈ, ਕੱਟੂ ਵਾਲਿਓ, ਬਰਨਾਲੇ ਵਾਲਿਓ, ਤੁਸੀਂ ਸ਼ੁਰੂਆਤ ਕੀਤੀ ਹੈ, ਦਾ ਪੱਲਾ ਨਾ ਛੱਡਿਓ। ਇਹ ਤੁਸੀਂ ਪਹਿਲੀ ਵਾਰੀ ਲੋਕਾਂ ਨੂੰ, ਪੂਰੇ punjab ਨੂੰ ਇਹ ਦੱਸਿਆ ਕਿ ਜਿਹੜੀ ਇਲੈਕਸ਼ਨ ਆ ਉਹ ਬਿਨਾਂ ਦਾਰੂ ਦੀਆਂ ਬੋਤਲਾਂ ਤੋਂ ਜਿੱਤੀ ਜਾ ਸਕਦੀ ਹੈ। ਆਮ ਲੋਕ ਜਦੋਂ ਜਾਗ ਜਾਣ ਤਾਂ ਆਮ ਲੋਕਾਂ ਨੂੰ ਵੀ ਧਨਾਢ ਲੋਕਾਂ ਨੂੰ ਹਰਾ ਕੇ ਵਿਧਾਨ ਸਭਾ ਤੇ lok sabha 'ਚ ਭੇਜ ਸਕਦੇ ਆ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ, ਜਿੱਦਣ ਨਾਟ ਲੋਕ, ਕਿਉਂਕਿ ਨਾਟ ਲੋਕਾਂ ਦੀ ਸਰਕਾਰ ਬਣਦੀ ਹੈ punjab 'ਚ, ਜਿੱਦਣ ਨਾਟ ਲੋਕ punjab ਦੀ ਵਿਧਾਨ ਸਭਾ 'ਚ ਬਿਨਾਂ ਪੈਸੇ ਤੇ ਬਿਨਾਂ ਦਾਰੂਆਂ ਵੰਡੇ, ਬਿਨਾਂ ਕੋਈ ਪੈਸਾ ਲਾਏ ਉੱਥੇ ਪਹੁੰਚ ਗਏ, ਉਦਣ ਇੱਥੇ ਬਦਲਾਅ ਆਪ ਦੇ ਆਪ ਆ ਜਾਊਗਾ। ਕਿਉਂਕਿ ਉਹਨਾਂ ਲੋਕਾਂ ਨੂੰ ਜਿੱਦਣ ਉਹਨਾਂ ਲੋਕਾਂ ਦੀ ਸਰਕਾਰ ਬਣੀ, ਉਹਨਾਂ ਨੂੰ ਲਾਲਚ ਨਹੀਂ ਹੋਣਾ ਕਿ ਕੱਟੂ 'ਚ ਮੇਰੀ ਦਸ ਲੱਖ ਦੀ ਦਾਰੂ ਲੱਗੀ ਸੀ, ਉਹ ਮੈਂ ਦਸ ਲੱਖ ਪੂਰਾ ਕਰਨਾ। ਉਹਨਾਂ ਨੂੰ ਲਾਲਚ ਨਹੀਂ ਹੋਣਾ ਕਿ ਮੇਰਾ ਵੋਟਾਂ ਤੇ ਦਸ ਕਰੋੜ ਰੁਪਇਆ ਲੱਗਿਆ ਸੀ, ਬਰਨਾਲੇ ਫਲਾਣੀ ਬਸਤੀ 'ਚ ਇੰਨੇ ਪੈਸੇ ਲੱਗੇ ਸੀ, ਉੱਥੋਂ ਪੈਸੇ ਪੂਰੇ ਕਰਨੇ ਆ। ਉਦਣ ਬਦਲਾਅ ਆਊਗਾ, ਕਿਉਂਕਿ ਉਹ ਤੁਹਾਡੇ ਪੈਸੇ ਚੋਂ ਪੈਸੇ ਖਾਣੇ ਹਟ ਜਾਣਗੇ। ਉਦਣ ਤੁਹਾਡਾ ਪੈਸਾ ਤੁਹਾਡੇ ਤੇ ਲੱਗਣ ਲੱਗ ਜੂ। ਉਦਣ ਇੱਥੇ ਵੀ ਦਿੱਲੀ ਦੀ ਤਰ੍ਹਾਂ ਜਿਹੜੀ ਬਿਜਲੀ ਆ ਉੱਥੇ ਇੱਕ ਰੁਪਈਆ, ਉਦਣ ਇੱਥੇ ਵੀ ਦਸ ਤੋਂ ਘੱਟ ਕੇ ਇੱਕ ਰੁਪਏ ਤੇ ਆਜੂ। ਜਿੱਦਣ ਨਾਟ ਲੋਕ ਉੱਥੇ ਬਿਨਾਂ ਪੈਸਾ ਲਾਏ ਪਹੁੰਚ ਗਏ, ਉਦਣ ਇੱਥੋਂ ਦੇ ਸਰਕਾਰੀ school ਵੀ ਪ੍ਰਾਈਵੇਟ ਸਕੂਲਾਂ ਤੋਂ ਚੰਗੇ ਬਣ ਜਾਣਗੇ ਦਿੱਲੀ ਤਰ੍ਹਾਂ। ਉੱਥੇ ਵੀ ਬਣਾਇਆ, ਉਹ ਇਸੇ ਕਰਕੇ ਬਣਾਇਆ ਕਿਉਂਕਿ ਉੱਥੋਂ ਦੇ ਲੀਡਰ ਬਿਨਾਂ ਪੈਸੇ ਲਾਏ ਵਿਧਾਨ ਸਭਾ 'ਚ ਪਹੁੰਚੇ ਸੀ। ਉਹਨਾਂ ਨੇ ਜਿਹੜੀ ਵਿੱਚੋਂ ਕਾਟ ਲੱਗਦੀ ਸੀ ਵੋਟਾਂ ਵਾਲੇ ਪੈਸੇ ਪੂਰੇ ਕਰ ਲਈ, ਉਹ ਲੱਗਣੋਂ ਹਟ ਗਈ। ਇਸੇ ਕਰਕੇ ਬੇਨਤੀ ਹੈ ਕਿ ਸੱਚ ਦਾ ਸਾਥ ਦਿਓ। ਅੱਜ ਆਪਾਂ ਵਿਰੋਧੀ ਧਿਰ 'ਚ ਹਾਂ, ਕੱਲ੍ਹ ਨੂੰ ਸੱਤਾ 'ਚ ਵੀ ਆਵਾਂਗੇ, ਬਦਲਾਅ ਆਊਗਾ, punjab ਮੁੜ ਲੀਹਾਂ ਤੇ ਚੜੂਗਾ। ਜੇ punjab ਦੀ ਜਿੱਦਣ ਬਾਗਡੋਰ ਸੇਵਾ ਕਰਨ ਵਾਲੇ ਕੋਲੇ ਹੋਈ, bhagwant Singh Mann ਵਰਗੇ ਕੋਲੇ ਹੋਈ, ਜਿਨ੍ਹਾਂ ਨੇ ਰਾਜਨੀਤੀ ਨੂੰ ਧੰਦਾ ਨਹੀਂ ਸੇਵਾ ਸਮਝਿਆ। ਸੋ ਮੈਂ ਬੇਨਤੀ ਕਰੂੰਗਾ, ਕਿਉਂਕਿ maan ਸਾਹਿਬ ਨੇ ਇਸ ਤੋਂ ਬਾਅਦ ਦਾਨਗੜ੍ਹ ਜਾਣਾ, ਕਿ ਉਹ ਤੁਹਾਡੇ ਰੂਬਰੂ ਹੋਣ। ਇਹ ਉਹ ਲੀਡਰ ਹੈ ਜਿਨ੍ਹਾਂ ਨੇ ਸਾਡੇ 'ਚ ਆਮ ਘਰਾਂ ਦੇ ਧੀਆਂ ਪੁੱਤਾਂ 'ਚ ਜਜ਼ਬਾ ਪੈਦਾ ਕੀਤਾ।
ਕਿ ਵੀ badal majithia ਦੇ ਵਿਰੁੱਧ ਖੜ ਕੇ ਪਿੰਡਾਂ 'ਚ ਬੋਲ ਸਕਣ। ਨਹੀਂ, ਅਸੀਂ ਕਹਿ ਤਾਂ ਦਿੰਦੇ ਆ, ਕਈ ਕਹਿ ਦਿੰਦੇ ਆ ਜੀ aam aadmi party ਨੇ ਕਰਤਾ, bhagwant mann ਨੇ ਕਰਤਾ। ਇੱਕ ਗੱਲ ਕੱਟੂ ਵਾਲਿਓ, ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਜਿੰਨਾ aam aadmi party ਨੇ punjab ਦੀ ਸਿਆਸਤ 'ਚ ਬਦਲਾਅ ਲਿਆਂਦਾ, ਇਦੋਂ ਪਹਿਲਾਂ ਕੋਈ ਲਿਆਇਆ ਸੀ? ਸਾਡੀ ਜ਼ਰੂਰਤ ਨਹੀਂ ਸੀ ਹੁੰਦੀ ਕਿ ਅਸੀਂ ਲੀਡਰ ਨੂੰ ਕਿਸੇ ਨੂੰ ਸਵਾਲ ਕਰ ਲਈਏ। ਭਾਵੇਂ ਹੁਣ ਤੁਸੀਂ ਦੂਜਿਆਂ ਨਾਲੋਂ ਵੱਧ ਸਾਨੂੰ ਹੀ ਕਰਦੇ ਹੋ, ਪਰ ਇਹ ਜ਼ਰੂਰਤ ਪੈਦਾ aam aadmi party ਨੇ ਕੀਤੀ ਆਮ ਲੋਕਾਂ ਦੇ ਵਿੱਚ ਕਿ ਲੋਕ ਹੈ ਜਿਹੜੇ ਲੀਡਰ ਹੈ, ਇਹ ਤੁਹਾਡੇ ਚੁਣੇ ਹੋਏ ਆ, ਇਹਨਾਂ ਨੂੰ ਤੁਸੀਂ ਬਾਂਹ ਤੋਂ ਫੜ ਕੇ ਵੀ ਰੋਕ ਸਕਦੇ ਹੋ। ਇਹ ਬਦਲਾਅ ਹੈ ਜਿਹੜਾ ਇਹ aam aadmi party ਲੈ ਕੇ ਆਂਦਾ, punjab 'ਚ ਭਗਵੰਤ ਸਿੰਘ ਮਾਨ ਨੇ ਲੈ ਕੇ ਆਂਦਾ। ਸੋ ਇਸੇ ਕਰਕੇ ਇਹ ਬੇਨਤੀ ਹੈ ਕਿ ਸੱਚ ਦਾ ਸਾਥ ਦਿਓ, ਮਾਨ ਸਾਹਿਬ ਦਾ ਸਾਥ ਦਿਓ। ਹੁਣ ਮੈਂ ਬੇਨਤੀ ਕਰੂੰਗਾ ਭਗਵੰਤ ਸਿੰਘ ਮਾਨ ਜੀ।
ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਘੱਟ ਸਮੇਂ 'ਚ ਬਹੁਤ ਵਿਸਥਾਰ ਦੇ ਨਾਲ ਰਾਜਨੀਤਿਕ ਹਾਲਾਤਾਂ ਬਾਰੇ ਤੁਹਾਡੇ ਆਪਣੇ ਚੁਣੇ ਹੋਏ, ਤੁਹਾਡੇ ਆਪਣੇ ਘਰਾਂ ਦੇ ਜਵਾਕ, ਮੈਂ ਜਵਾਕ ਹੀ ਕਹੂੰਗਾ ਕਿ ਕਿਉਂਕਿ ਸਤਾਈ ਸਾਲ ਦੀ ਉਮਰ 'ਚ ਵੋਟਾਂ 'ਚ ਖੜੇ ਤੇ ਇੱਕ ਐਡਾ ਵੱਡਾ ਧਨਾੜ ਹਰਾਇਆ ਤੇ ਅੱਜ ਵੀ ਤੁਹਾਡੇ ਕੋਲ ਹੀ ਹੈ। ਔਰ ਸਤਾਈ ਸਾਲ ਰਾਜਨੀਤੀ ਵਾਸਤੇ ਬਚਪਨ ਦੀ ਉਮਰ ਮੰਨੀ ਜਾਂਦੀ ਹੈ। ਇੱਥੇ ਜਿਹੜੇ ਪੁਰਾਣੇ ਜਥੇਦਾਰ ਜਾਂ ਕਾਂਗਰਸ ਵਰਗੀਆਂ ਵੱਡੀਆਂ ਵੱਡੀਆਂ ਪਾਰਟੀਆਂ 'ਚ ਮਤਲਬ ਸਾਰੀ ਉਮਰ ਅੱਸੀ ਅੱਸੀ ਸਾਲ ਦੀ ਉਮਰ ਹੋ ਗਈ ਜੁੱਤੀਆਂ ਘਸਾਉਂਦਿਆਂ ਦੀ, ਨਾਅਰੇ ਲਾਉਂਦਿਆਂ ਦੀ, ਬਲਾਕ ਪ੍ਰਧਾਨ ਵੀ ਨਹੀਂ ਬਣਾਇਆ ਉਹਨਾਂ ਨੇ। ਉੱਥੇ ਤੱਕ ਹੀ ਉਹ ਬਹੁਤ ਵੱਡੇ ਖੂਹ ਨੇ ਜੀ, ਉੱਥੋਂ ਕਿਤੇ ਥਿਆਉਂਦਾ ਨਹੀਂ ਕੋਈ ਛੇਤੀ ਛੇਤੀ। ਸੋ ਇਸ ਕਰਕੇ ਤੁਸੀਂ ਬਰਨਾਲਾ ਜ਼ਿਲ੍ਹਾ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਇਸ ਗੱਲ ਦੀ ਦੇਵਾਂਗਾ, ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਰਨਾਲਾ ਜ਼ਿਲ੍ਹਾ ਇੱਕੋ ਹੀ ਜ਼ਿਲ੍ਹਾ ਹੈ ਜਿਹੜਾ ਹੰਡਰਡ ਪਰਸੈਂਟ ਸੀਟਾਂ aam aadmi party ਕੋਲੇ ਦੇ ਕੇ ਹੈ। ਹੰਡਰਡ ਤਿੰਨ ਦੀਆਂ ਤਿੰਨ ਸੀਟਾਂ aam aadmi party ਹੈ, ਮਹਿਲ ਕਲਾਂ, ਭਦੌੜ ਤੇ ਬਰਨਾਲਾ। ਵੀਰੋ, ਕੋਈ ਇੱਥੇ ਮੈਂ ਰੈਲੀ ਕਰਨ ਆਇਆ, ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਕਰਨ ਆਏ, ਗੱਲਾਂ ਕਰਨ ਆਇਆ। ਗੱਲਾਂ ਵੀ ਓਪਰੀਆਂ ਨਹੀਂ ਹੈਗੀਆਂ, ਗੱਲਾਂ ਵੀ ਉਹੀ ਨੇ ਜਿਹੜੀਆਂ ਹਰ ਰੋਜ਼ ਆਪਾਂ ਚੁੱਲ੍ਹਿਆਂ ਮੂਹਰੇ ਬਹਿ ਕੇ, ਆਹ ਸੱਥਾਂ 'ਚ ਬਹਿ ਕੇ ਕਰਦੇ ਆਂ ਕਿ ਹੁਣ ਜਾਵਾਂਗੇ ਕਿੱਧਰ, ਹੁਣ ਬਣੂਗਾ ਕੀ। ਹਰ ਘਰ ਦੀ ਕਬੀਲਦਾਰੀ ਲੀਹ ਤੋਂ ਲਹਿ ਗਈ, ਹਰ ਘਰ ਦੀ। ਕਹਿੰਦੇ ਕਹਾਉਂਦੇ ਵੀ ਉੱਤੋਂ ਉੱਤੋਂ ਜੋ ਮਰਜ਼ੀ ਕਹੀ ਜਾਣ, ਜਦੋਂ ਫਰਦਾਂ ਕਢਾ ਕੇ ਦੇਖਦੇ ਆਂ ਲਾਲ ਲਕੀਰਾਂ 'ਚ ਹੈ ਸਾਰਾ ਕੁਝ।
ਟਰੈਕਟਰ ਵੱਡੇ ਹੋ ਸਕਦੇ ਨੇ, ਹੋ ਸਕਦਾ ਕੋਠੀ ਵੱਡੀ ਪਾ ਰੱਖੀ ਹੋਵੇ, ਪਰ ਉਹਦੇ ਥੱਲੇ ਜਿਹੜੀ ਕਰਜ਼ੇ ਵਾਲੀ ਅੱਗ ਜਿਹੜੀ ਸੁਲਗਦੀ ਹੈ ਨਾ, ਉਹ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਖੇਤੀ ਲਾਹੇਵੰਦ ਧੰਦਾ ਰਹੀ ਨਹੀਂ। ਅੱਜ ਕਿਸੇ ਹੋਰ ਭਾਅ ਤੇ ਡੀਜ਼ਲ ਲੈ ਕੇ ਜਾਵਾਂਗੇ ਖੇਤ, ਕੱਲ ਨੂੰ ਕਿਸੇ ਹੋਰ ਤੇ, ਪਰ ਵਧੇ ਹੋਏ ਤੇ ਘਟਣ ਦਾ ਚਾਂਸ ਹੀ ਹੈ ਨਹੀਂ। ਨੌਜਵਾਨ ਧੀਆਂ ਪੁੱਤ ਸਾਡੇ ਡਿਗਰੀਆਂ ਲੈ ਕੇ ਉਹ ਘਰੇ ਮੁੜ ਆਏ। ਸਰਕਾਰ ਤੋਂ ਡਿਗਰੀ ਦਿਖਾ ਕੇ ਨੌਕਰੀ ਮੰਗਣ ਜਾਂਦੇ ਆ, ਡਾਂਗਾਂ ਪੈਂਦੀਆਂ ਨੇ। ਜਿੰਨਾ ਮੋਢਿਆਂ ਤੇ, ਜਿੰਨਾ ਨੌਜਵਾਨ ਮੋਢਿਆਂ ਤੇ ਦੇਸ਼ ਦੀ, punjab ਦੀ ਜ਼ਿੰਮੇਵਾਰੀ ਦਾ ਭਾਰ ਹੋਣਾ ਚਾਹੀਦਾ ਸੀ, ਉਹਨਾਂ ਮੋਢਿਆਂ ਤੇ ਸਰਕਾਰੀ ਲਾਠੀ ਚਾਰਜਾਂ ਦੇ ਜ਼ਖਮ ਨੇ। ਮਾਂ ਤੜਕੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਤੋਰਦੀ ਹੈ, ਜਾ ਪੁੱਤ ਨੌਕਰੀ ਲੈ ਕੇ ਆ, ਪਰਮਾਤਮਾ ਬਾਂਹ ਫੜੂਗਾ, ਆਪਣੇ ਘਰ ਦੀ ਹਾਲਤ ਸੁਧਰੂਗੀ, ਭੈਣ ਦਾ ਵਿਆਹ ਕਰ ਦਾਂਗੇ, ਬਾਪ ਦਾ ਇਲਾਜ ਕਰਾ ਲਾਂਗੇ, ਕਰਜ਼ਾ ਲਾਹ ਦਾਂਗੇ। ਪਰ ਜਦੋਂ ਸ਼ਾਮ ਨੂੰ ਉਹੀ ਮੁੰਡਾ ਪੱਗ ਜਿਹੜੀ ਹੈ ਉਹ ਹੱਥ 'ਚ ਫੜੀ ਤੇ ਲਹੂ ਲੁਹਾਨ ਹੋ ਕੇ ਆਂਦਾ, ਤਾਂ ਉਸ ਮਾਂ ਦਾ ਦਿਲ ਜਾਣਦਾ ਜੀ ਕਿ ਉਹ ਤੇ ਕੀ ਬੀਤਦੀ ਹੋਊਗੀ। ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਆਹ ਪਿੰਡ ਕੋਈ ਮੇਰੇ ਆਪਣੇ ਲਈ ਬਗਾਨੇ ਨਹੀਂ, ਸਾਡੀਆਂ ਰਿਸ਼ਤੇਦਾਰੀਆਂ ਨੇ ਆਪਸ 'ਚ, ਦਾਤੀਆਂ ਕਈਆਂ ਦੀ ਸਾਂਝ ਹੈ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਇੱਥੋਂ ਦੇ ਅਮਰ kaur ਭੈਣ ਜੀ ਸਾਨੂੰ ਪੰਜਾਬੀ ਪੜ੍ਹਾਉਂਦੇ ਹੁੰਦੇ ਸੀ, ਤੋਲਾਵਾਲ। ਰਿਸ਼ਤੇਦਾਰੀਆਂ ਨੇ, ਜੋ ਹਾਲਾਤ ਤੁਹਾਡੇ ਪਿੰਡ ਨੇ ਉਹੀ ਮੇਰੇ ਪਿੰਡ ਨੇ। ਤੁਸੀਂ ਦੱਸ ਦਿਓ, ਆ ਬਜ਼ੁਰਗ ਬੈਠੇ ਸਾਹਮਣੇ, ਤੁਹਾਡੇ ਪਿੰਡ ਪਿਛਲੇ ਤੀਹ ਸਾਲ ਦਾ ਕੱਢ ਲਓ, ਤੀਹ ਪਿਛਲੇ ਤੀਹ ਸਾਲ ਚ ਕੋਈ ਘਰ ਤੁਹਾਡੇ ਪਿੰਡ ਵੱਡਾ ਹੋਇਆ ਵੀ ਘਰ ਵੱਡਾ ਹੋ ਗਿਆ ਜੀ ਇਹਨਾਂ ਦਾ? ਛੋਟਾ ਜ਼ਰੂਰ ਹੋਇਆ ਹੋਊਗਾ। ਜਿਹੜੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਉਨਾਹਠ ਗਿਆਰਾਂ ਟਰੈਕਟਰਾਂ ਵਾਲੇ, ਫੋਰ ਟਰੈਕਟਰਾਂ ਵਾਲੇ ਜ਼ਿਮੀਂਦਾਰ ਸੀ ਸਾਡੇ ਪਿੰਡ ਵੀ, ਉਹਨਾਂ ਚੋਂ ਸਾਡੇ ਪਿੰਡ ਦੋ ਤਿੰਨ ਤਾਂ ਸਾਈਕਲ ਤੇ ਪਿੰਡ ਦੇ ਵਿੱਚ ਹੀ ਸਬਜ਼ੀ ਵੇਚਣ ਤੇ ਮਜਬੂਰ ਹੋਏ ਪਏ ਨੇ। ਕਹਿੰਦੇ ਕਹਾਉਂਦੇ ਜ਼ਿਮੀਂਦਾਰ ਜਿਹੜੇ ਹੁੰਦੇ ਸੀ, ਅੱਜ ਉਹਨਾਂ ਚੋਂ ਕਈ ਜਾਣੇ ਚੀਮੇ ਤੇ ਧਰਮਗੜ੍ਹ ਲੇਬਰ ਚੌਂਕ 'ਚ ਜਾ ਕੇ ਤੜਕੇ ਖੜ ਜਾਂਦੇ ਨੇ, ਸਾਨੂੰ ਕੋਈ ਦਿਹਾੜੀ ਤੇ ਲੈ ਜਾਓ। ਤੇ ਦੂਜੇ ਪਾਸੇ ਕਿਸਾਨਾਂ ਦੇ ਮਸੀਹਾ ਕਹਾਉਣ ਵਾਲੇ badal ਸਾਹਿਬ ਨੂੰ ਅਵਾਰਡ ਮਿਲ ਰਹੇ ਨੇ, ਬਹੁਤ ਵੱਡਾ ਲੀਡਰ ਹੈ ਕਹਿੰਦੇ ਇਹ ਕਿਸਾਨਾਂ ਦਾ। ਉਹਨਾਂ ਦੀ ਕਿਸਾਨੀ ਫਾਇਦੇਮੰਦ ਧੰਦਾ ਹੈ, ਉਹਨਾਂ ਦੀਆਂ ਬੱਸਾਂ, ਉਹਨਾਂ ਦਾ ਬਿਜ਼ਨਸ ਫਾਇਦੇਮੰਦ ਧੰਦਾ ਹੈ, ਲੋਕਾਂ ਦਾ ਫੇਲ ਹੋ ਰਿਹਾ ਹੈ। ਸਾਨੂੰ ਵੀ ਦੱਸ ਦਿਓ ਜੀ ਕਿਵੇਂ ਕਾਮਯਾਬ ਹੋਈਦਾ ਹੁੰਦਾ। ਤੁਹਾਨੂੰ ਵੋਟਾਂ ਪਾ ਦੇਣਗੇ ਲੋਕ ਸੁਖਬੀਰ badal ਜੀ, ਕਿਵੇਂ ਚਾਰ ਬੱਸਾਂ ਤੋਂ ਹਜ਼ਾਰ ਬੱਸ ਬਣਦੀ ਹੈ ਸਾਨੂੰ ਦੱਸ ਦਿਓ। ਸਾਨੂੰ ਵੀ ਦੱਸ ਦਿਓ modi ਜੀ ਕਿ ਕਿਹੜੀ ਚਾਹ ਵੇਚਦੇ ਹੋ ਜਿਹਦੇ ਨਾਲ ਪ੍ਰਧਾਨ ਮੰਤਰੀ ਬਣ ਜਾਂਦਾ ਹੁੰਦਾ ਬੰਦਾ।
ਸਾਨੂੰ ਧੱਕੇ ਖਾਣ ਨੂੰ ਰੱਖਿਆ, ਸਾਨੂੰ ਗੋਲੀਆਂ ਖਾਣ ਨੂੰ ਰੱਖਿਆ, ਮਲਾਈਆਂ ਖਾਣ ਨੂੰ ਇਹ ਨੇ। ਮਜਾਲ ਹੈ ਕੋਈ ਕਿਤੇ ਇੱਧਰ ਉੱਧਰ ਕੋਈ ਸੇਵਾ ਕਿਸੇ ਹੋਰ ਪਰਿਵਾਰ ਨੂੰ ਜਾਂ ਕਿਸੇ ਆਮ ਲੋਕਾਂ ਦੇ ਧੀਆਂ ਪੁੱਤ ਨੂੰ ਸੇਵਾ ਦਾ ਮੌਕਾ ਦੇ ਦੇਣ, ਜਿਹੜੀ ਸੇਵਾ ਕਰਦੇ ਆ ਇਹ। ਐਸ ਏ ਡੀ, ਸ਼੍ਰੋਮਣੀ ਅਕਾਲੀ ਦਲ, ਅੰਗਰੇਜ਼ੀ ਚ ਐਸ ਏ ਡੀ ਕਹਿੰਦੇ, ਪਰ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ, ਉਹਦਾ ਨਾਂ ਹੋ ਗਿਆ ਸਨ ਐਂਡ ਡੈਡ, ਪੁੱਤ ਤੇ ਬਾਪ। ਦੇਖ ਲਓ, ਚੰਦੂ ਮਾਜਰਾ ਉਹਦਾ ਮੁੰਡਾ ਐਮ ਐਲ ਏ ਸਨੌਰ ਤੋਂ, ਭੂੰਦੜ ਉਹਦਾ ਮੁੰਡਾ, ਠੀਕ ਹੈ ਜੀ, badal ਟੱਬਰ ਹੀ ਹੈ ਸਾਰਾ ਉਹਨਾਂ ਦਾ, ਉਹ ਪ੍ਰਾਹੁਣਿਆਂ ਤੱਕ ਵੀ ਸਭ ਗਾਹਾਂ, ਉਹ ਭਣੋਈਆਂ ਭਣੋਈਆਂ ਸਾਲਿਆਂ ਤੱਕ ਸਾਰਾ ਕੁਝ, ਸੀਰੀ ਸੂਰੀ ਵੀ ਵਿੱਚ ਹੀ ਨੇ ਉਹਦੇ। ਢੀਂਡਸਾ ਉਹਦਾ ਮੁੰਡਾ, ਮਲੂਕਾ ਉਹਦਾ ਮੁੰਡਾ। ਮੈਂ ਕਿਹਾ ਜੀ ਤੁਸੀਂ ਨਾਮ ਗਿਣੋ ਮੁੰਡਾ, ਐਂ ਇੱਧਰ ਹੈ ਕਾਂਗਰਸ ਚ। ਕੇਵਲ ਢਿੱਲੋਂ ਆਪਦੇ ਮੁੰਡੇ ਵਾਸਤੇ ਟਿਕਟ ਮੰਗਦਾ ਹੈ, ਜਸਮਿੰਦਰ ਆਪਣਾ ਸਰਜੀਤ ਧੀਮਾਨ ਆਪਦੇ ਮੁੰਡੇ ਵਾਸਤੇ ਟਿਕਟ ਮੰਗਦਾ ਹੈ, ਬਜਿੰਦਰ ਸਿੰਗਲਾ ਆਪਦੀ ਘਰ ਵਾਲੀ ਵਾਸਤੇ ਟਿਕਟ ਮੰਗਦਾ ਹੈ, ਗੋਲਡੀ ਧੂਰੀ ਤੋਂ ਆਪਦੀ ਘਰ ਵਾਲੀ ਵਾਸਤੇ ਟਿਕਟ ਮੰਗਦਾ ਹੈ। ਯਾਰ ਸੇਵਾ ਕਿਸੇ ਆਮ ਘਰਾਂ ਨੂੰ ਵੀ ਦੇ ਦਿਓ ਯਾਰ, ਤੁਸੀਂ ਉਹ ਕਰਨੀ ਹੈ ਸਾਰੀ ਸੇਵਾ। ਆਹੀ ਗੱਲ ਜਿਹੜੀ ਮੀਤ ਹੋਰਾਂ ਨੇ ਕਹੀ ਹੈ ਵਧੀਆ, ਕਿ ਆਮ ਲੋਕਾਂ ਦੇ ਧੀਆਂ ਪੁੱਤ ਜਦੋਂ ਅੱਗੇ ਆਉਣਗੇ ਤਾਂ ਬਚਾਅ ਹੋਊਗਾ, ਨਹੀਂ ਤਾਂ ਇਹਨਾਂ ਨੇ ਤਾਂ ਖਾਨਦਾਨੀ ਕੰਮ ਨੰਬਰਦਾਰੀ ਬਣਾ ਲਈ ਵੀ ਬਸ ਗਾਹਾਂ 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 ਸਾਨੂੰ ਹੀ ਹਾਰ ਕੇ ਵੀ ਹਾਰ ਕੇ ਵੀ ਲਾਲ ਬੱਤੀ ਵਾਲੀਆਂ ਗੱਡੀਆਂ। ਵੀਰੋ, ਜਦੋਂ ਇਲੈਕਸ਼ਨ ਲੜਦੇ ਆ ਤਾਂ ਨੋਮੀਨੇਸ਼ਨ ਫਾਰਮ ਜਦੋਂ ਕਾਗਜ਼ ਭਰਦੇ ਆ ਵੀ ਫਲਾਨਾ ਬੰਦਾ ਖੜਾ ਹੋ ਗਿਆ ਵੋਟਾਂ 'ਚ, ਤਾਂ ਉਹ ਫਾਰਮ ਦੇ ਵਿੱਚ ਸਾਰੀ ਪ੍ਰਾਪਰਟੀ ਦਾ ਵੇਰਵਾ ਦੇਣਾ ਪੈਂਦਾ। ਤੁਹਾਡੇ ਕੋਲੇ ਕਿੰਨੀ ਜ਼ਮੀਨ, ਕਿੰਨੇ ਪਲਾਟ, ਤੁਹਾਡੇ ਘਰ ਦੀ ਕੀਮਤ ਕਿੰਨੀ, ਤੁਹਾਡੀ ਘਰ ਵਾਲੀ ਕੋਲੇ ਕਿੰਨਾ ਸੋਨਾ ਗਹਿਣੇ, ਕਿੰਨੀਆਂ ਕਾਰਾਂ, ਕਿੰਨੇ ਤੁਹਾਡੀ ਚੱਲ ਚੱਲ ਜਾਇਦਾਦ ਹੈ, ਕਿੰਨੇ ਪੈਸੇ ਖਾਤੇ 'ਚ ਪਏ ਨੇ, ਕਿੰਨੇ ਲੋਕਰ 'ਚ ਪਏ ਨੇ, ਕਿਹੜਾ ਐਫ ਡੀ ਕਰਾਈ ਹੈ, ਸਾਰਾ ਦੇਣਾ ਪੈਂਦਾ ਵੇਰਵਾ। W W W dot neta dot my neta dot com ਤੇ ਜਾ ਕੇ ਸਾਰਿਆਂ ਦਾ ਪਤਾ ਵੀ ਹੈ। ਮੈਂ ਹੁਣ ਤੱਕ ਤਿੰਨ ਇਲੈਕਸ਼ਨਾਂ ਲੜਿਆ। ਦੋ ਹਜ਼ਾਰ ਬਾਰਾਂ 'ਚ ਮੈਂ ਲਹਿਰੇ ਗਾਗੇ ਤੋਂ ਲੜਿਆ ਸੀ, ਮਨਪ੍ਰੀਤ badal ਹੋਰਾਂ ਨੇ ਜਿਹੜੀ ਪਾਰਟੀ ਬਣਾਈ ਸੀ ਪੀਪਲ ਪਾਰਟੀ punjab, ਜਿੰਨੀ ਪ੍ਰਾਪਰਟੀ ਉਹ 'ਚ ਲਿਖੀ ਹੈ ਤਾਂ ਦੋ ਹਜ਼ਾਰ ਚੌਦਾਂ 'ਚ ਜਦੋਂ ਮੈਂ ਸੰਗਰੂਰ ਤੋਂ ਲੜਿਆ ਉਹਦੇ ਨਾਲੋਂ ਘਟ ਗਈ ਜੀ, ਕਿਉਂਕਿ ਮੈਂ ਆਪਦਾ ਜਿਹੜਾ ਪੈਸੇ ਕਮਾਉਣ ਵਾਲਾ ਕੰਮ ਸੀ, ਪ੍ਰੋਫੈਸ਼ਨ ਸੀ, ਉਹ ਮੈਂ ਬ੍ਰੇਕਾਂ ਲਾਤੀਆਂ ਉੱਤੇ, ਮੈਂ ਲੋਕਾਂ ਦੇ ਹੱਕ 'ਚ ਤੁਰਿਆ ਫਿਰਿਆ। ਦੋ ਹਜ਼ਾਰ ਚੌਦਾਂ 'ਚ ਘਟ ਗਈ ਜੀ। ਦੋ ਹਜ਼ਾਰ ਸਤਾਰਾਂ 'ਚ ਮੈਂ ਜਲਾਲਾਬਾਦ ਤੋਂ ਲੜਿਆ, ਚੌਦਾਂ ਵਾਲੇ ਨਾਲੋਂ ਵੀ ਘਟ ਗਈ ਜੀ। ਤੇ ਆ ਹੁਣ ਮਹੀਨੇ ਡੇਢ ਮਹੀਨੇ ਤੱਕ ਫੇਰ ਭਰੂੰਗਾ ਸੰਗਰੂਰ ਤੋਂ, ਹੁਣ ਸਤਾਰਾਂ ਵਾਲੇ ਨਾਲੋਂ ਵੀ ਘਟ ਗਈ ਜੀ। ਤੁਸੀਂ ਯਕੀਨ ਕਰੋ, ਮੇਰੇ ਕੋਲੇ ਪੱਚੀ ਕਰੋੜ ਰੁਪਇਆ ਮੇਰੇ ਹੱਥਾਂ ਵਿੱਚ ਦੀ ਲੰਘਿਆ, ਇੱਕ ਰੁਪਈਆ ਵੀ ਇੱਧਰ ਉੱਧਰ ਹੋਇਆ ਹੋਵੇ ਮੇਰਾ ਸਿਰ ਤੁਹਾਡੀਆਂ ਜੁੱਤੀਆਂ, ਇੱਕ ਰੁਪਈਆ ਵੀ।
ਪੰਜਾਹ ਹਜ਼ਾਰ ਰੁਪਏ ਤਨਖਾਹ ਹੈ ਇੱਕ ਐਮਪੀ ਦੀ, ਪੱਚੀ ਹਜ਼ਾਰ ਰੁਪਏ ਤਨਖਾਹ ਹੈ ਐਮਐਲਏ ਦੀ। ਦਸ ਦਿਨਾਂ 'ਚ ਸਾਡੀ ਗੱਡੀ ਖਾ ਜਾਂਦੀ ਹੈ। ਅੱਜ ਵੀ ਹੁਣ ਜੰਡਾਂ ਵਾਲੇ ਤੋਂ ਆਇਆ, ਪਹਿਲਾਂ ਨਾਭੇ ਗਿਆ ਤੜਕੀ, ਫਿਰ ਜੰਡਾਂ ਵਾਲੇ ਟੂਰਨਾਮੈਂਟ ਤੋਂ ਹੁਣ ਇੱਥੇ ਆਇਆ, ਫਿਰ ਦਾਨਗੜ੍ਹ ਜਾਊਂਗਾ। ਦਸ ਦਿਨਾਂ 'ਚ ਤੇਲ ਸਾਡੀ ਮੇਰੀ ਤਨਖਾਹ ਖਤਮ, ਵੀਹ ਦਿਨ ਫਿਰ ਮੈਂ ਉਧਾਰ ਯਾਰਾਂ ਦੋਸਤਾਂ ਤੋਂ ਜਿਹੜੇ ਬਾਹਰ ਰਹਿੰਦੇ ਆ। ਕੋਈ ਗੱਲ ਨਹੀਂ, ਫਕੀਰੀ ਆ ਫਿਰ, ਜੇ ਕਰਨੀ ਹੈ ਤਾਂ ਫਿਰ ਕਰੋ। ਪੈਸੇ ਜੇ, ਜੇ ਤੁਹਾਡੇ ਕਮਿਸ਼ਨ, ਤੁਹਾਡੇ ਪੈਸੇ ਚੋਂ ਕਮਿਸ਼ਨ ਖਾਣ ਆਉਣਾ ਸੀ, ਫਿਰ ਪ੍ਰਮਾਤਮਾ ਨੇ ਪੈਸੇ ਕਮਾਉਣ ਵਾਲੀ ਤਾਂ ਥੋੜੀ ਬਹੁਤ ਕਲਾ ਦਿੱਤੀ ਹੋਈ ਹੈ। ਅੱਜ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਉਹਦਾ ਅੱਜ ਵੀ ਕਹਿੰਦੇ ਨੇ ਮੈਨੂੰ ਬਾਹਰਲੇ ਮੁਲਕਾਂ ਵਾਲੇ, ਕਹਿੰਦੇ ਵੀ ਆ ਜਾ ਸ਼ੋਅ ਕਰ ਲਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਦੇ ਹੱਕ 'ਚ ਆ। ਔਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਜੇ ਗੁਰੂ ਨਾਨਕ ਸਾਹਿਬ ਸੋਚ ਲੈਂਦੇ ਬਿਜ਼ਨਸ ਕਰਨ ਦਾ, ਉਸ ਵੇਲੇ ਜੇ ਦੁਕਾਨ ਖੋਲ ਕੇ ਬਹਿ ਜਾਂਦੇ ਹੋ, ਤਾਂ ਫਿਰ ਬਾਬਰ ਨਾਲ ਮੱਥਾ ਕੌਣ ਲਾਉਂਦਾ ਜੀ? ਫਿਰ ਸੱਜਣ ਠੱਗ ਵਰਗੇ ਨੂੰ ਕੌਣ ਸੁਧਾਰਦਾ? ਫਿਰ ਘਰ ਘਰ ਜਾ ਕੇ ਕੁੰਡੇ ਖੜਕਾ ਕੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਕੌਣ ਹੋਕਾ ਦਿੰਦਾ ਜੀ? ਹਰ ਗੱਲ ਪੈਸੇ ਵਾਸਤੇ ਥੋੜੀ ਹੁੰਦੀ ਹੈ।